ਮਹਿਤੇ ਇਹ ਗੱਲ ਹੋਣੀ ਕੋਈ ਉੱਨੀ ਸੌ ਛਿਹੱਤਰ ਦੀ ਜਾਂ ਸਤੱਤਰ ਦੀ ਗੱਲ ਹੈ, ਛਿਹੱਤਰ ਦੀ ਗੱਲ ਹੈ। ਸੰਤਾਂ ਦੇ ਪਿੰਡ ਵਾਢੀ ਚੱਲਦੀ ਸੀਗੀ, ਦਾਤਰੀ ਹੱਥ ਲੈ ਕੇ ਵਾਢੀਆਂ ਕਰਨੀਆਂ। ਸੰਤ ਜਰਨੈਲ ਸਿੰਘ ਵਿਦਿਆਰਥੀ ਸੀ ਉਦੋਂ। ਸੰਤ ਆ ਗਏ ਪਿੰਡ ਤੋਂ। ਮੈਂ ਕਿਹਾ ਹੋ ਗਈਆਂ ਵਾਢੀਆਂ? ਕਹਿੰਦੇ ਹੋ ਗਈਆਂ। ਕਹਿੰਦੇ ਆਸਣ ਕਿੱਥੇ ਕੁ ਲਾਇਆ? ਮੈਂ ਕਿਹਾ ਉੱਤੇ ਆ ਗੈਲਰੀ 'ਚ, ਦਰਬਾਰ ਸਾਹਿਬ ਦੇ ਅੰਦਰ। ਇੱਕ ਇੱਕ ਟਰੰਕ ਰੱਖਿਆ ਹੁੰਦਾ ਸੀ ਪੋਥੀਆਂ ਵਾਲਾ, ਇੱਕ ਇੱਕ ਆ ਜਿਹੜੀ ਖਾਦ ਵਾਲੀ ਬੋਰੀ ਹੁੰਦੀ, ਇਹੀ ਸਾਡਾ ਟੈਚੀ ਹੁੰਦਾ ਸੀ, ਇਹ 'ਚ ਹੀ ਕੱਪੜੇ ਪਾ ਕੇ ਰੱਖ ਲੈਣੇ, ਉਹ ਉਹਦਾ ਹੀ ਸਿਰਹਾਣਾ ਬਣ ਜਾਣਾ ਤੇ ਆਹ ਗਲ ਵਾਲਾ ਪਰਨਾ ਉੱਤੇ ਲੈ ਕੇ ਰਾਤ ਨੂੰ ਸੌਂ ਜਾਂਦੇ ਸੀ। ਥੱਲੇ ਦਰੀ ਹੁੰਦੀ ਸੀ, ਆਹ ਦਰੀਆਂ ਨੇ ਥੱਲੇ ਵਿਛਾਉਣੇ, ਹੁਣ ਤਾਂ ਗਲੀਚੇ ਆ ਗਏ। ਕਹਿੰਦੇ ਠਾਕੁਰ ਸਾਹਿਬ ਮੇਰਾ ਨਾ ਪਾਠ ਜਿਹੜਾ ਮੈਂ ਸੰਗਰਾਂਦ ਨੂੰ, ਹਰ ਸੰਗਰਾਂਦ ਨੂੰ ਭੋਗ ਪਾਉਂਦੇ ਸੀ, ਕਹਿੰਦੇ ਚਾਰ ਦਿਨ ਬਾਕੀ ਰਹਿ ਗਏ ਆ ਤੇ ਪਾਠ ਦਾ ਭੋਗ ਪਾਉਣਾ ਤੇ ਸੰਗਰਾਂਦ 'ਚ ਚਾਰ ਦਿਨ ਨੇ ਤੇ ਸਾਰਾ ਪਾਠ ਬਾਕੀ ਹੈ। ਮੈਂ ਕਿਹਾ ਫੇਰ ਕੀ ਕਰਨਾ? ਕਹਿੰਦੇ ਮੈਂ ਇਸ਼ਨਾਨ ਕਰਕੇ ਆਇਆ, ਤੂੰ ਸੈਂਚੀ ਪ੍ਰਕਾਸ਼ ਕਰ ਤੇ ਮੈਂ ਪ੍ਰਸ਼ਾਦਾ ਨਹੀਂ ਛਕਣਾ ਚਾਰ ਦਿਨ, ਮੈਨੂੰ ਸਿਰਫ ਦੇਸੀ ਘਿਓ ਲਿਆ ਕੇ ਦੇ ਦੇ ਬਸ। ਦੇਸੀ ਘਿਓ ਛਕ ਕੇ ਹੱਥ ਪੈਰ ਧੋ ਕੇ ਬਹਿ ਗਏ ਪਾਠ ਕਰਨ। ਪਾਠ ਵਿੱਚ ਬਹੁਤ ਮਾਹਰਤਾ ਸੀ, ਹਜ਼ਾਰ ਕੁ ਸਹਿਜ ਪਾਠ ਸਾਹਿਬ ਕੀਤਾ ਜ਼ਿੰਦਗੀ 'ਚ ਉਹਨਾਂ ਨੇ। ਗੁਰੂ ਗ੍ਰੰਥ ਸਾਹਿਬ ਸਾਰਾ ਕੰਠ ਹੀ ਸੀ ਉਹਨਾਂ ਨੂੰ। ਜਾਂ ਬਾਬਾ ਨੌਧ ਸਿੰਘ ਨੇ ਹਜ਼ਾਰ ਪਾਠ ਕੀਤਾ ਸਹਿਜ, ਜਾਂ ਬਾਬਾ ਜਰਨੈਲ ਸਿੰਘ ਨੇ ਕੀਤਾ, ਉਹਨਾਂ ਨੂੰ ਕੰਠ ਸੀ। ਬਾਬਾ ਨੌਧ ਸਿੰਘ ਦੀ ਸਮਾਧ ਉਹ ਤਰਨਤਾਰਨ ਰੋਡ ਤੇ ਹੈ। ਬਾਬਾ ਜੀ ਇਹ ਸਾਰੇ ਹੁੰਦੇ ਆ, ਹੁਣ ਵੀ ਹੈਗੇ ਆ, ਥੋੜ੍ਹੀ ਅੱਖਾਂ ਨਹੀਂ ਦੇਖਣ ਵਾਲੀਆਂ। ਜੇ ਕਹਿੰਦੇ ਜ਼ਿਆਦਾ ਮਿਹਨਤ ਕਰੋਗੇ ਤਾਂ ਮਿਲ ਵੀ ਜਾਣਗੇ ਉੱਥੇ। ਬਾਬਾ ਜੀ ਨੇ ਤਾਂ ਆਪ ਕੇ ਸਿੰਘ ਦਾ ਕਿ ਮੈਂ ਕਹਿੰਦੇ ਤਰਾਨਵੇਂ ਕੁ ਸਾਲ ਦੀ ਉਮਰ ਸੀ ਜਦ ਮੈਂ ਸ਼ਹੀਦੀ ਪਾਈ ਹੈ। ਬੜੇ ਯੋਧੇ ਸੀ ਬਾਬਾ ਜੀ। ਅੱਠ ਵਜੇ ਲਾਈਟ ਚਲੀ ਗਈ, ਸੰਤ ਬੈਠੇ ਪਾਠ ਕਰਦੇ ਸੀ। ਮੈਂ ਕਿਹਾ ਮੈਂ ਪ੍ਰਸ਼ਾਦਾ ਅਸੀਂ ਛਕ ਲਿਆ ਸੀ। ਮੈਂ ਕਿਹਾ ਅਸੀਂ ਬਾਹਰ ਗੈਲਰੀ 'ਚ ਘੁੰਮਦੇ ਆਂ ਵੀ ਉੱਥੇ ਚਲੋ ਮਾੜੀ ਮੋਟੀ ਹਵਾ ਲੱਗੂ, ਲਾਈਟ ਗਈ ਆ, ਕੋਈ ਜਨਰੇਟਰ ਨਹੀਂ ਸੀ ਹੁੰਦਾ ਮਹਿਤੇ ਉਦੋਂ। ਅੱਠ ਤੋਂ ਦਸ ਕੱਟ ਲੱਗਿਆ। ਦਸ ਵਜੇ ਆਪਣਾ ਉੱਥੇ ਸਾਨੂੰ ਤਾਂ ਮੌਜ ਹੀ। ਸਾਡੇ ਇੱਕ ਸਿੰਘ ਹੁੰਦਾ ਸੀ, ਉਹ ਇੱਕ ਗੱਲ ਕਹਿੰਦਾ ਹੁੰਦਾ ਸੀ, ਕਹਿੰਦਾ ਸਾਧ ਤੇ ਉੱਲੂ ਦੋ ਜਾਣੇ ਉਜਾੜ ਹੀ ਭਾਲਦੇ ਹੁੰਦੇ ਆ। ਅਸੀਂ ਵੀ ਇਹੀ ਭਾਲਦੇ ਰਹਿੰਦੇ ਆ ਵੀ ਕਿਤੇ ਇਕਾਂਤ ਮਿਲ ਜੇ ਨਾ ਬਹਿ ਕੇ ਪਾਠ ਕਰੀਏ। ਤੁਸੀਂ ਕਹਿੰਦੇ ਕਿਤੇ ਟਾਈਮ ਮਿਲ ਜੇ ਇਕਾਂਤ, ਟੀਵੀ ਦੇਖੀਏ ਜਾਂ ਮੋਬਾਈਲ ਨੂੰ ਹੱਥ ਮਾਰੀਏ ਜਾਂ ਕੁਛ ਆਹ ਦੇਖੀਏ ਜਾਂ ਕੁਛ ਸੌਂ ਜਾਈਏ। ਅਸੀਂ ਕਹਿੰਦੇ ਜੇ ਰਾਤ ਨੂੰ ਨੀਂਦ ਨਹੀਂ ਆਈ, ਲਾ ਲਓ ਫਿਰ ਚੌਪਈ ਸਾਹਿਬ, ਜਿੰਨੀਆਂ ਸੁਣ ਹੁੰਦੀਆਂ ਸੁਣੋ, ਦੱਸਣਾ ਨਹੀਂ ਚਾਹੀਦਾ। ਰਾਤ ਨੀਂਦ ਟਲ ਗਈ। ਮੈਂ ਕਿਹਾ ਵੀ ਅਸੀਂ ਲੋਕਾਂ ਨੂੰ ਕਹਿੰਦੇ ਪੰਜ ਸੋਹਲੇ ਦੇ ਪਾਠ ਕਰੋ, ਮੈਂ ਰਿਪੀਟ ਤੇ ਲਾ ਕੇ ਮੋਬਾਈਲ ਵਿੱਚ ਦਸ ਪੰਦਰਾਂ ਵਾਰੀ ਸੋਹਲਾ ਸਾਹਿਬ ਹੀ ਸੁਣ ਲਿਆ, ਆਨੰਦ ਆਇਆ। ਪੱਚੀ ਤੀਹ ਚੌਪਈ ਸਾਹਿਬ ਦੇ ਪਾਠ ਕਰ ਲਏ। ਸਾਡੇ ਤਾਂ ਹੋਲਸੇਲ ਕੰਮ ਹੈ ਸਾਰੇ।
ਬਾਬਾ ਜੀ ਬੈਠੇ, ਅਸੀਂ ਬਾਹਰੋਂ ਪਾਠ ਕੇ ਲਾਈਟ ਆ ਗਈ, ਭੱਜ ਕੇ ਸਾਰੇ ਆਪੋ ਆਪਣੇ ਆਸਣਾਂ ਤੇ ਆਏ, ਪੱਖਿਆਂ ਥੱਲੇ। ਸੰਤ ਜਰਨੈਲ ਸਿੰਘ ਆਪਣੀ ਪੋਥੀ ਤੇ ਪਾਠ ਕਰ ਰਹੇ। ਮੈਂ ਆਇਆ, ਮੈਂ ਇੱਕ ਗੋਡਾ ਥੱਲੇ ਲਾ ਕੇ ਮੋਢੇ ਤੇ ਹੱਥ ਰੱਖ ਕੇ ਬਹਿ ਕੇ ਹੱਸੀ ਗਿਆ। ਮੈਂ ਕਿਹਾ ਲਾਈਟ ਤੇ ਗਈ ਹੋਈ ਸੀ। ਉਹਨਾਂ ਵੀ ਮੇਰੇ ਮੋਢੇ ਤੇ ਹੱਥ ਰੱਖਿਆ, ਨਾਲੇ ਹੱਸੀ ਜਾਣ। ਮੈਨੂੰ ਕਹਿੰਦੇ ਇਹ ਲਾਈਟ ਜਾਣ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈ। ਕਹਿੰਦੇ ਸਾਰੇ ਅੱਖਰ ਸੋਨੇ ਵਾਂਗੂ ਜਗਦੇ, ਆਖੋ ਸਤਨਾਮ। ਪ੍ਰਤੱਖ ਗੁਰੂ ਨਿਸਤਾਰੇ ਉਹਨਾਂ ਨੇ ਦੇਖਿਆ, ਪ੍ਰਤੱਖ ਕੌਤਕ ਸਾਰੇ ਸੰਤ ਕਰਤਾਰ ਸਿੰਘ ਜੀ ਵੇਲੇ ਮੈਂ ਦੇਖੇ ਨੇ। ਮੈਂ ਅੱਗੇ ਵੀ ਸੁਣਾਇਆ, ਪਰ ਲੋਕਾਂ ਨੇ ਨੈਟ ਤੇ ਮਖੌਲ ਹੀ ਕੀਤੇ ਮੈਨੂੰ, ਪੁੱਠੇ ਸਿੱਧੇ ਬੋਲਦੇ, ਇਹ ਹੋ ਹੀ ਨਹੀਂ ਸਕਦਾ। ਤਾਂ ਮੈਂ ਸੋਚਿਆ ਮੈਂ ਮੈਂ ਕਿਹੜੇ ਬਾਗ ਦੀ ਮੂਲੀ, ਇਹ ਤੇ ਕਹਿੰਦੇ ਰੀਠੇ ਨਹੀਂ ਮਿੱਠੇ ਕੀਤੇ, ਪੰਜਾ ਨਹੀਂ ਲਾਇਆ, ਇਹਨਾਂ ਆਹ ਨਹੀਂ ਕੀਤਾ। ਚਲੋ ਖੈਰ ਕੋਈ ਗੱਲ ਨਹੀਂ, ਹੈਂਡੀਕੈਪਟ ਵੀ ਹੁੰਦੇ ਬੰਦੇ, ਦਿਮਾਗ ਨੂੰ ਥੋੜਾ ਘੱਟ ਹੈ, ਹੁਣ ਕੀ ਕਰ ਸਕਦੇ ਹਾਂ। ਤਰਸ ਵੀ ਆਉਂਦਾ ਵਿਚਾਰਿਆਂ ਤੇ ਵੀ। ਕਿਉਂ ਇੱਕ ਬਾਹਰਲੇ ਦੇਸ਼ 'ਚ ਬੱਚਾ ਸੀ, ਮੈਂ ਉਹ ਆਈ ਆਈ ਕਰੇ, ਮੈਂ ਕਿਹਾ ਉਮਰ ਏਡੀ ਵੱਡੀ ਹੈ। ਕਹਿੰਦੇ ਹੈ ਤੇ ਵੀਹ ਸਾਲ ਦਾ, ਡਾਕਟਰ ਕਹਿੰਦੇ ਮੱਤ ਇੱਕ ਸਾਲ ਦੋ ਸਾਲ ਦੇ ਨਿਆਣੇ ਵਾਲੀ ਹੋਈ ਹੈ। ਇਹ ਵੀ ਇਦਾਂ ਦਾ ਹੀ ਹੈ, ਉਮਰੋਂ ਵੱਡੀਆਂ ਵੱਡੀਆਂ ਲੌਂਠੇ ਹੋ ਗਏ ਆ ਤੇ ਮੱਤ ਕਿੰਨੀ ਕੁ ਹੈ, ਦੋ ਸਾਲ ਦੇ ਨਿਆਣੇ ਤੋਂ ਵੀ ਘੱਟ ਮੱਤ ਹੈ। ਸੰਤ ਕਰਤਾਰ ਸਿੰਘ ਜੀ ਖਾਲਸਾ ਜੋੜ ਮੇਲਾ ਚੱਲ ਰਿਹਾ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਦਾ, ਅਠਾਈ ਜੂਨ ਦਾ ਦਿਨ ਹੈ, ਸਤਾਈ ਦਾ, ਛੱਬੀ ਸਤਾਈ ਅਠਾਈ ਦਾ ਜੋੜ ਮੇਲਾ ਹੁੰਦਾ ਸੀ ਮਹਿਤੇ। ਪ੍ਰਕਾਸ਼ ਹੋਇਆ ਪਹਿਲੇ ਦਿਨ ਢਾਡੀ ਜਥਾ, ਫਿਰ ਦੂਜੇ ਜਥੇ ਇਹ ਰੈਣ ਸਬਾਈ ਕੀਰਤਨ ਹੁੰਦਾ ਸੀ ਸਤਾਈ ਨੂੰ, ਅਠਾਈ ਨੂੰ ਫਿਰ ਭੋਗ ਪੈਣਾ। ਸਾਰੇ ਸਿੰਘ ਸ੍ਰੀ ਅੰਮ੍ਰਿਤਸਰ ਤੋਂ ਅਸੀਂ ਜਾ ਕੇ ਮੈਂ ਲੈ ਕੇ ਆਉਂਦਾ ਮਿੰਨੀ ਬੱਸ ਦੇ ਵਿੱਚ, ਕਾਫੀ ਵੱਡਾ ਰੈਣ ਸਬਾਈ ਸਮਾਗਮ ਸੀ। ਰੈਣ ਸਬਾਈ ਸਮਾਗਮ ਹੋਇਆ ਤੇ ਬਾਰਾਂ ਕੁ ਵਜੇ ਰਾਤ ਦੇ ਸੰਤ ਕਹਿੰਦੇ ਯਾਰ ਥੱਕ ਗਏ ਆ, ਕੱਲ ਦੇ ਤੁਰੇ ਫਿਰਦੇ ਆ, ਚੱਲ ਥੋੜਾ ਜਿਹਾ ਆਰਾਮ ਕਰ ਲਈਏ। ਲੰਗਰ ਸੀ ਪਰੇ, ਲੰਗਰ ਦੇ ਉੱਤੇ ਜਾ ਕੇ ਇੱਕ ਮੰਜੇ ਦੇ ਉੱਤੇ ਲੇਟ ਗਏ। ਐ ਅਸੀਂ ਫੜੇ ਖੜੇ ਪਰੇ ਗੱਲਾਂ ਕਰਦੇ ਆ, ਸੰਤ ਜਰਨੈਲ ਸਿੰਘ ਜੀ ਉਹ ਪਰੇ ਲਾਗੇ ਖੜੇ ਆ, ਸਾਰੇ ਪੱਚੀ ਤੀਹ ਸਿੰਘ ਐ ਖੜੇ ਆ ਅਸੀਂ ਵੀ ਥੋੜੀ ਦੇਰ ਲੇਟ ਰਹਿਣ ਦੋ, ਆਰਾਮ ਕਰ ਲੈਣ ਦੋ। ਅਸੀਂ ਹਾਲੇ ਬੇਧਿਆਨੇ ਜੇ ਸੀ, ਇੱਕਦਮ ਹੀ ਮੰਜਾ ਉਲਟ ਗਿਆ ਸੰਤਾਂ ਦਾ। ਸੰਤ ਥੋੜੇ ਐਕਟਿਵ ਜ਼ਿਆਦਾ ਸੀ, ਸੰਤਾਂ ਨੇ ਇੱਕਦਮ ਛਾਲ ਮਾਰਤੀ, ਖੜੇ ਹੋ ਕੇ ਭੱਜੋ ਓਏ ਭੱਜੋ, ਚਲੋ ਜਲਦੀ ਕਰੋ। ਮੈਂ ਕਿਹਾ ਸਾਨੂੰ ਇਹ ਨਾ ਸਮਝ ਲੱਗ ਵੀ ਹੋ ਕੀ ਗਿਆ ਹੈ। ਮੈਨੂੰ ਕਹਿੰਦੇ ਗੜਬਾ, ਮੈਂ ਕਿਹਾ ਲਿਆ ਜੀ ਪਿੱਛੇ ਹੀ, ਮੈਂ ਗੜਬਾ ਲੈ ਕੇ ਚਲੇ ਗਿਆ। ਪੈਰ ਧੋਆ, ਹੱਥ ਧੋਆ, ਕੁਰਲੀ ਕੀਤੀ, ਜਾ ਕੇ ਸਿੰਘਾਂ ਨੂੰ ਕਹਿੰਦੇ ਤੁਸੀਂ ਆਪਣਾ ਕੀਰਤਨ ਕਰੀ ਜਾਓ, ਮੈਂ ਸੁੱਖ ਆਸਨ ਕਰ ਲਵਾਂ। ਬਾਰਾਂ ਇੱਕ ਵੱਜ ਗਿਆ ਰਾਤ ਦਾ, ਸੁੱਖ ਆਸਨ ਕਰਤਾ। ਕਹਿੰਦੇ ਸਿੰਘੋ ਮਾਫ ਕਰ ਦਿਓ, ਅਸੀਂ ਦੂਜਾ ਸਰੂਪ ਲਿਆ ਕੇ ਪ੍ਰਕਾਸ਼ ਕਰਦੇ ਹਾਂ। ਕੋਈ ਗੱਲ ਹੋ ਗਈ ਕਹਿੰਦੇ। ਜਾਂ ਦੂਜਾ ਸਰੂਪ ਲਿਆ ਕੇ ਪ੍ਰਕਾਸ਼ ਕੀਤਾ, ਕੀਰਤਨ ਹੁੰਦਾ ਰਿਹਾ, ਲਿਆ ਕੇ ਪ੍ਰਕਾਸ਼ ਕਰਤਾ। ਕੁਝ ਦੇਰ ਲਈ ਤਾਂ ਬਹਿਣਾ ਖੜਨਾ ਹੀ ਸੀ। ਫਿਰ ਫੇਰ ਜਦੋਂ ਉਧਰ ਫੇਰ ਜਾ ਕੇ ਆਰਾਮ ਕਰਨ ਲੱਗੇ, ਸੰਤ ਜਰਨੈਲ ਸਿੰਘ ਜੀ ਕਹਿੰਦੇ ਮਹਾਰਾਜ, ਨਾਲੇ ਕਹਿੰਦੇ ਵੀਹਵੀਂ ਸਦੀ ਦਾ ਜਰਨੈਲ ਆ, ਨਾਲੇ ਹੁਣ ਉਹਦੀ ਗੱਲ ਨਹੀਂ ਸੱਚੀ ਮੰਨਦੇ। ਇਹ ਤਾਂ ਉਹਨਾਂ ਨੇ ਹੀ ਪੁੱਛੀ, ਕਹਿੰਦੇ ਵੀ ਗੱਲ ਦੱਸੋ ਕੀ ਹੋਈ ਹੈ, ਇਹ ਤੁਸੀਂ ਇੱਕਦਮ ਮੰਜਾ ਉਲਟਿਆ ਤੁਹਾਡਾ, ਉੱਠ ਕੇ ਤੁਸੀਂ ਭੱਜੇ ਹੋ। ਕਹਿੰਦੇ ਜਰਨੈਲ ਸਿੰਘ ਬਾਪੂ ਆ ਗਿਆ, ਦਸਵੇਂ ਪਾਤਸ਼ਾਹ ਦੀ ਗੱਲ ਕਰਦੇ। ਕਹਿੰਦੇ ਬਾਪੂ ਆਏ, ਆ ਕੇ ਮੇਰਾ ਕੰਨ ਨੂੰ ਐ ਮਰੋੜਾ ਦੇ ਕੇ ਕਹਿੰਦੇ ਬੱਚੂ ਸਾਡੀ ਕੋਈ ਕਮਾਈ ਨਹੀਂ, ਆ ਤੂੰ ਜਿਹੜਾ ਇੱਥੇ ਆ ਕੇ ਪੈ ਗਿਆ ਹੈ, ਸਾਡਾ ਸੁਖਾਸਨ ਕਿਹਨੇ ਕਰਨਾ ਹੈ? ਹੈਂ ਰਾਤ ਕੱਲ ਦਾ ਤੁਸੀਂ ਪ੍ਰਕਾਸ਼ ਕੀਤਾ, ਸਾਨੂੰ ਤੁਹਾਨੂੰ ਭੁੱਲ ਗਿਆ? ਸਾਡੀ ਕੋਈ ਕਮਾਈ ਨਹੀਂ, ਪ੍ਰਤੱਖ ਗੁਰੂ ਨਿਸਤਾਰੇ ਨਹੀਂ ਕਹਿੰਦੇ ਤੁਸੀਂ। ਕਹਿੰਦੇ ਨਾਲ ਮੇਰਾ ਮੰਜਾ ਉਲਟਾਤਾ। ਹਲੇ ਤਾਂ ਤੁਸੀਂ ਕਦੇ ਦੇਖਿਆ ਨਹੀਂ ਕਿ ਤੁਹਾਨੂੰ ਊਂ ਨਹੀਂ ਕਹਿੰਦੇ ਵੀ ਇਹ ਬਿਨਾਂ ਹੱਡੀ ਦੇ ਕੀੜੇ ਆ, ਊਂ ਮਸਲੇ ਜਾਣੇ ਆ, ਤੁਹਾਨੂੰ ਨਹੀਂ ਕੁਝ ਕਹਿੰਦੇ ਆ। ਇਹ ਤਾਂ ਜਿਹੜੇ ਦੂਜੇ ਹੁੰਦੇ ਆ ਉਹਨਾਂ ਨੂੰ ਖੜਕਾਉਂਦੇ ਆ, ਹਲੇ ਸਾਨੂੰ ਨਹੀਂ ਕੁਝ ਕਹਿੰਦੇ। ਕਹਿੰਦੇ ਕੋਈ ਨਹੀਂ, ਐਵੇਂ ਰੋਣ ਲੱਗ ਜਾਊਗਾ, ਕੋਈ ਫਾਇਦਾ। ਜਿਹੜੇ ਤਕੜੇ ਸਿੰਘ ਨੇ ਉਹਨਾਂ ਨੂੰ ਖੜਕਾਟਾ ਚੜਦਾ ਚੰਗਾ। ਬਹੁਤ ਸਖਤ ਕੰਮ ਹੈ ਬਾਈ, ਬਹੁਤ ਸਖਤ, ਬੜਾ ਡਰ ਲੱਗਦਾ। ਮਹਾਰਾਜ ਜੀ ਤਾਂ ਇਹਨਾਂ ਨੂੰ ਤਾਂ ਅਣਜਾਣ ਜਾਣ ਕੇ ਕਿਸੇ ਨੂੰ ਕੁਝ ਕਹਿੰਦੇ ਹੀ ਨਹੀਂ ਗੇ। ਕਹਿੰਦੇ ਕੋਈ ਨਹੀਂ, ਕਲਯੁਗੀ ਜੀਵ ਨੇ। ਕਹਿੰਦੇ ਜੇ ਕੰਨ ਪੱਟਿਆ ਨਾ ਮੈਨੂੰ, ਕਹਿੰਦੇ ਸਾਡੀ ਕੋਈ ਕਮਾਈ ਨਹੀਂ। ਕਹਿੰਦੇ ਫੇਰ ਤਾਂ ਮੇਰਾ ਮੰਜਾ ਉਲਟਾਇਆ, ਫੇਰ ਭੱਜ ਕੇ ਜਾ ਕੇ ਕਹਿੰਦੇ ਹੁਣ ਜੇ ਮੈਨੂੰ ਨਹੀਂ ਇੰਨੀ ਸਜ਼ਾ ਦੇਣਗੇ ਫਿਰ ਤੁਹਾਨੂੰ ਸਮਝ ਕਿਵੇਂ ਲੱਗੂਗੀ, ਪ੍ਰਤੱਖ ਗੁਰੂ ਨਿਸਤਾਰੇ ਕਿਵੇਂ ਪਤਾ ਲੱਗੇਗਾ। ਪਹਿਲਾਂ ਇੱਕ ਪ੍ਰਮਾਣ ਦੇਤਾ ਤੁਹਾਨੂੰ ਵੀ ਸਾਰੇ ਅੱਖਰ ਸੋਨੇ ਵਾਂਗੂ ਲਿਸ਼ਕਦੇ ਆ। ਮੇਰੇ ਦੇਖਣ ਦੀ ਗੱਲ, ਮੇਰੇ ਹੁੰਦਿਆਂ ਦੀ ਐ ਕੋਲ ਬੈਠ ਕੇ ਦੇਖਿਆ। ਹੁਣ ਤੁਸੀਂ ਕਹਿੰਦੇ ਇਹ ਹੋ ਹੀ ਨਹੀਂ ਸਕਦਾ, ਇਹ ਝੂਠ ਹੈ। ਨਹੀਂ ਨਹੀਂ, ਪ੍ਰਤੱਖ। ਔਰ ਸੰਤ ਕਰਤਾਰ ਸਿੰਘ ਦਾ ਕੌਤਕ ਵੀ ਪ੍ਰਤੱਖ ਹੀ ਮੇਰੇ ਸਾਹਮਣੇ ਹੋਇਆ। ਸੰਤ ਜਰਨੈਲ ਸਿੰਘ ਹੱਸਦੇ ਸੀ, ਕਹਿੰਦੇ ਮਹਾਰਾਜ ਜੀ ਬਾਕੀ ਤਾਂ ਚਲੋ ਗੱਲਾਂ ਛੱਡੋ, ਜਦ ਇਹ ਹੱਥ ਲਾ ਕੇ ਕੰਨ ਨੂੰ ਮੁਰੜ ਦਿੱਤਾ, ਕਰੰਟ ਜਿਹਾ ਤਾਂ ਵੱਜਿਆ ਹੋਣਾ। ਕਹਿੰਦੇ ਉਹ ਤਾਂ ਜਰਨੈਲ ਸਿੰਘ ਝਰਨਾਟਾਂ ਛੇੜਦੇ ਆ, ਬਸ ਪੁੱਛ ਨਾ ਕੁਛ। ਕਹਿੰਦਾ ਰੋਮ ਰੋਮ ਜਾਪ ਹੋਰ ਵੱਧ ਗਿਆ ਮੇਰਾ ਤਾਂ।